ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਵਾ, ਤਾਜ਼ੀਆਂ ਸੂਈਆਂ ਵਾ। ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ।
ਵਧੀਆ।
ਤੇ ਨਾਮ ਦੱਸ ਦਿਓ ਇੱਕ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ।
ਫੋਨ ਨੰਬਰ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ।
ਹਾਂਜੀ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਤੇ ਜੀ ਪਹਿਲੇ ਫੋਨ ਤੇ ਵਿਕ ਗਿਆ।
ਕਿੰਨੇ ਕੁ ਆਏ ਉਦਣ ਫੋਨ ਫੋਨ?
ਫੋਨ ਤੇ ਮੈਂ ਨਾ ਅਜੇ ਤੱਕ ਆਉਂਦੇ ਜੀ।
ਠੀਕ ਹੈ।
ਹਾਂਜੀ, ਕੋਈ ਵੇਲੋ ਆ ਜੋੜਾ ਹੀ ਰਹਿ ਗਿਆ, ਬਾਕੀ ਜੇ ਹੋਰ ਕੋਈ ਵੀ ਉਹਨਾਂ 'ਚ ਵੈੜ ਵੱਜੀ ਹੋਵੇ ਤਾਂ ਵਿਖਾ ਦਿਓ।
ਠੀਕ, ਉਦਣ ਆ ਵੀ ਕੱਲ ਆ ਬਾਅਦ ਚ ਹੀ ਆਈਆਂ ਹੋਣੀਆਂ ਇਹ ਵੀ।
ਨਹੀਂ, ਇਹ ਵੈੜ ਘਰੇ ਲਾਈ ਸੀ, ਇਹ ਦੁੱਧ ਨਹੀਂ ਹੈਗਾ ਘਰੇ, ਤਾਂ ਕਰਕੇ ਨਹੀਂ ਦਿੱਤੀ।
ਅੱਛਾ ਅੱਛਾ,
ਇਹ ਵੈੜ ਵਿਕਦੀ ਸੀ।
ਠੀਕ ਹੈ।
ਉਹ ਵੈੜ ਕੱਲ੍ਹ ਆਈ ਜੀ, ਇੱਕ ਉਹ ਵੈੜ ਅੰਦਰ ਵੱਜੀ, ਉਹ ਵੀ ਕੱਲ੍ਹ ਆਈ।
ਇੱਕ ਅੰਦਰ ਵੱਜੀ, ਉਹਨਾਂ ਚੋਂ ਵਿਕ ਗਈ ਆ ਹਨਾ?
ਹਾਂਜੀ, ਉਹ ਵੇਗੀ ਜੀ।
ਠੀਕ ਹੈ। ਜਿਹਨੇ ਉਦਣ ਜਿੰਨੀਆਂ ਪਾਈਆਂ ਸੀ ਉਹ ਸਾਰੀਆਂ ਵਿਕ ਗਈਆਂ ਮਨ।
ਉਹ ਸਾਰੀਆਂ ਵੇਗੀਆਂ ਜੀ, ਦੋ ਇੱਕ ਅੱਧੀ ਹੋਰ, ਇਹ ਤਿੰਨ ਆਈਆਂ ਇਸ ਨਾਲ, ਦੋ ਵੇਗੀਆਂ, ਇੱਕ ਰਹਿ ਗਈ, ਇਹ ਕੱਲ੍ਹ ਸੂਈ ਵੈੜ ਹੈ।
ਅੱਛਾ ਅੱਛਾ, ਤਿੰਨ ਆਈਆਂ ਸੀ, ਉਹਨਾਂ ਚੋਂ ਵੀ ਦੋ ਵਿਕ ਗਈਆਂ ਵਾ।
ਹਾਂਜੀ, ਉਹਨਾਂ ਚੋਂ ਵੀ ਦੋ ਵੇਗੀਆਂ ਜੀ।
ਠੀਕ ਹੈ। ਚਲੋ ਫਿਰ ਪਹਿਲਾਂ ਇੱਥੋਂ ਸ਼ੁਰੂਆਤ ਕਰ ਲਈਏ। ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹਨੂੰ ਅੱਜ ਦੂਜਾ ਦਿਨ ਜੀ ਸੂਈ ਨੂੰ।
ਠੀਕ ਆ।
ਹਾਂਜੀ, ਇਹ ਬੋਲਾ ਵਿੱਚ ਬੋਲਾ ਜੀ।
ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ। ਕਿੰਨਾ ਕੁ
ਇਹਦੇ ਕੋਲ ਬੋਲਾ ਜਿਹੜਾ ਜਿਹੜਾ ਬਣਾ ਦੇਣਾ ਚੌਦਾਂ ਕਿਲੋ ਲੀਟਰ ਵਾਲਾ, ਭਾਵੇਂ ਕੰਡਾ ਲਿਆ ਕੇ ਆਪਣਾ ਮੇਲੇ ਹੋਵੇ।
ਤਿਆਰ ਜਿਹੜਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੁੱਧ ਵਿੱਚ ਇਹਦੀ ਸੋਲਾਂ ਸਤਾਰਾਂ ਅਠਾਰਾਂ ਕਿਲੋ ਦੀ ਗਰੰਟੀ ਹੈ।
ਠੀਕ ਆ।
ਹਾਂਜੀ, ਮਗਰ ਇਹਦੇ ਵੱਛੀ ਹੈ।
ਤੇ ਮਗਰ ਇਹਦੇ ਵੱਛੀ ਹੈ,
ਇਹ ਨਾੜੂ ਨਾਲ ਹੀ ਗਿੱਲਾ ਹੈ।
ਤਾਜ਼ਾ ਨਾੜੂ ਜਿਹੜਾ ਨਾਲ ਹੀ ਆ। ਚਲੋ ਤੋਰ ਦੋ ਇੱਕ ਵਾਰੀ। ਉਹ ਤਰ੍ਹਾਂ ਠੰਡੀ ਸੀਲ ਆ।
ਠੰਡੀ ਜੀ, ਠੰਡੀ।
ਸੂਆ ਕਿੰਨਵਾ ਇਹਦਾ?
ਸੂਆ ਇਹਦਾ ਦੂਜਾ ਏ।
ਦੂਸਰਾ ਸੂਆ ਹੈ। ਛੜੀਆਂ ਬੰਨੀਆਂ ਪਰ ਫਿਰ ਵੀ ਇਹਨੂੰ।
ਬਾਹਰੋਂ ਲੈ ਜੀ ਤੂੰ,
ਹਾਂਜੀ, ਚਲੋ ਇੱਥੇ ਲੈ ਆਓ, ਲੈ ਜਾਓ ਉਧਰ ਨੂੰ ਲੈ ਜਾਓ ਇੱਕ ਵਾਰੀ। ਜੋ ਵੀਰ ਜੀ ਬੰਦ ਹੋ ਫਿਰ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਚਵਾ ਕਹਿੰਦੇ ਵੀ ਉਹਨੇ ਦਿਖਾ ਦਿੰਦੇ ਆ, ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਬਾਕੀ ਕੋਈ ਭਲਾ ਨਹੀਂ ਹੈ ਹਵਾਨੇ ਤੇ, ਹਵਾਨਾ ਸਾਰਾ ਤੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ ਆ। ਇਸ ਤਰ੍ਹਾਂ ਜਿਹੜੀ ਰੱਸੀ ਪਾ ਲੈਣੀ ਹੈ।
ਕੋਈ ਛੱਡ ਨਹੀਂ ਮਾਰਨੀ ਹੈ ਜੀ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਹਾਂ, ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਤੇ ਦੂਰ ਦੂਰ ਜਿਹੜਾ ਥਣ ਲੱਗਾ ਤੇ ਹੱਥ ਦੀ ਚਵਾਈ ਵਾਲਾ ਥਣ ਹੈ ਜਿਹੜਾ ਬਿਲਕੁਲ।
ਭਾਵੇਂ ਜਿਹੜਾ ਮਰਜ਼ੀ ਵੀਰ ਜੀ ਥੱਲੇ ਬਹਿ ਜੇ, ਬਹਿ ਕੇ ਖਾਣੀ, ਉਹ ਗੱਲਬਾਤ ਨਹੀਂ ਇਹਨੂੰ ਜਿੱਥੇ ਐ ਨੂੰ ਹੋਏ ਮੜਾ।
ਹਾਂ, ਦੇਖ ਸਕਦੇ ਜੀ, ਜਿਸ ਤਰ੍ਹਾਂ ਮਰਜ਼ੀ ਭਾਵੇਂ ਬਹੀ ਜਾਓ। ਇਹ ਆ ਵੀ ਚਲੋ ਇਹੋ ਜਿਹੀਆਂ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਠੰਡੀ ਸੀਲ ਲੱਭ ਜੇ ਤੇ ਹੋਰ ਵਾਧਾ ਹੋ ਜਾਂਦਾ।
ਹਾਂਜੀ,
ਤੇ
ਮੈਂ ਠੰਡੀ ਜਿਹੀ ਵਿੱਚ ਜਿਤਨਾ ਕੁ ਮਰਜ਼ੀ ਇਹਨੂੰ।
ਬਾਲਟੀ ਥੱਲੇ ਰੱਖ ਬੈਠਾ, ਉਸ ਤਰ੍ਹਾਂ ਥੋੜਾ ਕਾਲ ਪੁੜਾ ਰੱਖਦੀ ਥੱਲੇ।
ਨਹੀਂ ਨਹੀਂ, ਵੈਸੇ ਕੋਈ ਕਾਲ ਨਹੀਂ, ਤਾਜ਼ੀ ਸੂਈ ਕਰਕੇ ਵਿੱਚ।
ਤੇ ਕਿੰਨਾ ਫਿਰ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਸੱਤਰ ਪਝੱਤਰ ਕਰੀ, ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਕਰ ਦਈਏ ਵਿੱਚ ਛੋਟ ਛੱਡ,
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
ਸੱਠ ਦੀ ਦੇ ਦਈਏ।
ਸੱਠ ਦੀ
ਹਾਂਜੀ
ਧੱਕਾ ਆਈ ਨਾ ਬੜਾ
ਕੋਈ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ ਮਾਨ ਤਾਂ।
ਹਾਂਜੀ, ਨਹੀਂ ਧੱਕਾ ਨਹੀਂ ਹੁੰਦਾ, ਜਾਂਦੀ ਹੈ ਪਰਸੋਂ ਫਿਰ ਨਵੀਆਂ
ਧੱਕਾ ਆਈ ਨਾ ਜੇ, ਵੱਛੀ ਬੜੀ ਚੰਗੀ ਜੀ ਹੈ।
ਬਾਕੀ ਕੋ ਵੈੜ ਵੇਖ ਕੇ ਫੋਨ
ਪਾਵਾਂਗੇ।
ਚਲੋ ਜੋ ਕਹਿ ਤਾ ਫਿਰ ਕੋਈ ਗੱਲ ਨਹੀਂ, ਹੁਣ
ਲਾਵੇ,
ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਥੋੜਾ ਮੋੜ
ਬਾਕੀ ਕੋ ਫੋਨ ਲਾਵੇ, ਮੋੜ ਦੇ ਨਹੀਂ।
ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ ਹੋਰ, ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਹਾਂਜੀ। ਵੱਛੀ ਨੂੰ ਥਣ ਵੇਖੋ ਕਿਹੋ ਜਿਹਾ ਲੱਗਾ ਜੀ।
ਤੇ ਹੁਣ ਇੱਕ ਆ ਵੀ ਥੋੜੇ ਦਿਨਾਂ ਦੀ ਸੂਈ ਆ ਤੇ ਇਹਦੇ ਮਗਰ ਵੀ ਵੱਛੀ ਆ। ਆਹ ਵੱਛੀ ਜੇ ਇਹਦੇ ਮਗਰ,
ਇਹਦੇ ਮਗਰ ਆ ਵੱਛੀ ਹੈ ਜੀ, ਨਾੜੂ ਇਹ ਨਾਲ ਹੀ।
ਇਹਦਾ ਵੀ ਤਾਜ਼ਾ ਨਾੜੂ ਜਿਹੜਾ ਨਾਲ ਹੀ ਆ। ਇਹਦਾ ਸੂਆ?
ਇਹ ਮੂੰਹ ਇਹਦਾ ਸੂਆ ਵਿੱਚ ਪਹਿਲਾ ਜੀ, ਮੂੰਹ ਚਾਰ ਦੰਦ ਜੇ।
ਅੱਛਾ, ਇਹਦਾ ਪਹਿਲਾ ਸੂਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਸੂਈ ਨੂੰ ਕੋਈ ਦਸ ਬਾਰਾਂ ਦਿਨ ਹੋ ਗਏ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਹਾਂਜੀ, ਇਹਦੇ ਕੋਲ ਦੁੱਧ ਜਿਹੜਾ ਬਣਾ ਦੇਣਾ ਸੋਲਾਂ ਸਤਾਰਾਂ ਕਿਲੋ, ਜਿਹੜਾ ਮਰਜ਼ੀ ਵੀਰ ਭਰਾ ਕੇ ਮਿਲੇ।
ਤਿਆਰ ਜਿਹੜਾ, ਤੇ ਇਹਦੇ ਵੱਧ ਵੱਧ ਜੂਗੀ ਦੁੱਧ ਹੋਰ?
ਹਾਂਜੀ, ਅਜੇ ਦੁੱਧ ਹੋਰ ਵਾਧੂਗੀ, ਕੋਈ ਵੀਰ ਭਰਾ ਸੇਵਾ ਕਰੂ, ਇਹ ਵੀਹ ਕਿਲੋ ਦੁੱਧ ਚਵਾਊਗੀ ਆਰਾਮ ਨਾਲ।
ਚਲੋ, ਤੇ ਦੰਦੋਂ ਕਿਸ ਤਰ੍ਹਾਂ ਪਤਾ ਜੀ?
ਮੂੰਹ ਚਾਰ ਦੰਦ ਜੇ।
ਅੱਛਾ, ਉਹ ਪਿਓਰ ਚਾਰ ਦੰਦ ਆ ਜਿਹੜੀ।
ਇਹ ਵੇਖੋ ਪੁੱਟਣ ਨਹੀਂ ਦਿੰਦੀ।
ਠੀਕ ਹੈ ਜੀ, ਸੋਹਣੀ ਆ ਵੈੜ ਇਹ ਵੀ। ਤਾਂ ਚਿਹਰਾ ਦੇਖ ਸਕਦੇ ਜੇ, ਕਰੀ ਤੋਰ ਦੇ ਇੱਧਰ ਨੂੰ। ਬਾਕੀ ਹੈਗੀ ਨਿੱਗਰ ਬਹਾਨੇ ਦੀ ਹੈ, ਅੱਜ ਲੈ ਆਓ। ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ।
ਲੈ ਜਾ।
ਆਹ ਥਾਣੇ ਦੇ ਵੀ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਇਹਦੀ ਮਰਾ ਦਈਏ ਭਾਵੇਂ ਜੀ ਧਾਰਾਂ।
ਦਿਖਾ ਦੋ ਫਿਰ। ਇਹ ਵੀ ਕਹਿੰਦੇ ਕਿ ਦਿਖਾ ਦਈਏ, ਠੰਡੀ ਸੀਲ ਦਾ ਪਤਾ ਲੱਗ ਜਾਂਦਾ। ਇਹਦੇ ਮਗਰ ਵੱਛੀ ਵੀ ਸੋਹਣੀ ਆ ਜਿਹੜੀ। ਵੱਛੀਆਂ ਦੋਵਾਂ ਮਗਰ ਹੀ ਵੱਛੀਆਂ ਤੇ ਦੋਵਾਂ ਦੀਆਂ ਵੱਛੀਆਂ ਸੋਹਣੀਆਂ।
ਕਰਾ ਦਈਏ ਜੀ।
ਆਹ ਦੇਖ ਸਕਦੇ ਥਾਣੇ ਦਾ ਬਿਲਕੁਲ ਨਿੱਗਰ ਹਵਾਨੇ ਦੀ। ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਅੱਸੀ ਨਾ ਕਰ ਲਈਏ ਜੀ।
ਅੱਸੀ ਹਜ਼ਾਰ ਤੇ ਜ਼ਿਆਦਾ ਹੋ ਜਾਣਾ ਜੇ, ਜ਼ਿਆਦਾ ਹੋ ਜਾਣਾ ਜੀ ਅੱਸੀ ਹਜ਼ਾਰ।
ਹਾਂਜੀ, ਬਾਕੀ ਵੈੜ ਵੇਖਦੀ ਹੈ ਇਤਨਾ ਹੈ ਪੂਰੀ ਬਰੀਕ ਝੋਲੀ
ਚਲੋ ਵੈਟ ਸੋਹਣੀ ਆ, ਇਹ ਨਹੀਂ ਕਹਿੰਦੇ ਵੈਟ ਸੋਹਣੀ ਫੱਬਦੀ ਆ। ਚਲੋ
ਜੀ। ਕਿੰਨੇ ਦੀ ਦੇ ਦਈਏ ਤਾਂ ਉਹਦਾ?
ਜੇ ਅੱਜ ਹੀ ਵੇਚਣ ਵਾਲੀ ਗੱਲ ਕਰੀਏ ਜਿਹੜੀ,
ਸੱਤਰ ਦੀ ਦੇ ਦਈਏ।
ਕਰ ਦਈਏ ਛੋਟ ਛਾਟ ਹੋਰ ਵਿੱਚ ਕਰ ਦੋ, ਤੁਸੀਂ ਕਰ ਦੋ।
ਕਰਾ ਲਓ ਜਿੰਨੀ ਕਰਾਉਣੀ।
ਮੈਂ ਤਾਂ ਤੁਸੀਂ ਦੱਸ
ਸੱਤਰ ਚੋਂ ਕਿੰਨੀ ਕਰ ਦਈਏ
ਅੱਜ ਦੇਣ ਲੈਣ ਹੀ ਕਰਨਾ ਮੁੱਲ।
ਦੇ?
ਪੈਂਹਠ ਹਜ਼ਾਰ ਦੀ ਦੇ ਦਈਏ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂ, ਦੇ ਦਈਏ ਪੈਂਹਠ ਹਜ਼ਾਰ ਦੀ।
ਚਲੋ ਬਾਕੀ ਛੋਟ ਛਾੜ ਮਾਨਤਾਨ ਹੋਰ ਹੋ ਜਾਊਗਾ।
ਬਾਕੀ ਕੋਈ ਫੋਨ ਲਾਵੇ ਮੌਕੇ ਤੇ, ਕੋਈ ਗੱਲ ਨਹੀਂ, ਜੇ ਕੋਈ ਜੋੜਾ ਪਾਊਗਾ ਤਾਂ ਕਰ ਦਾਂਗੇ ਮਾਨਤਾਨ।
ਅੱਛਾ, ਮਾਨਤਾਨ ਮੌਕੇ ਤੇ ਹੋਣਗੇ, ਕੋਈ ਵੀਰ ਫੋਨ ਲਾਵੇ ਇੱਕ ਨਹੀਂ।
ਹਾਂਜੀ,
ਬੇਨਤੀ ਬਾਕੀ ਇਹੀ ਆ ਵੀ ਦੋਵੇਂ ਸੂਈਆਂ ਵਾ, ਆਪਣੀ ਤਸੱਲੀ ਤਸੱਲੀ ਕਰਕੇ ਚਵਾਈ ਕਰਕੇ ਖੜੋ ਜੀ।
ਐ ਆਪਣੀ ਚੋ ਕੇ ਤਸੱਲੀ ਕਰਕੇ ਖੜਨ ਵੀਰ ਜੀ।